ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਹਰ ਰੋਜ਼ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਕਪੂਰਥਲੇ ਦਾ ਏ। ਗਾਂਧੀ ਐਨਕਲੇਵ ਕਲੋਨੀ ਦੇ ਵਿੱਚ ਹਰ ਰੋਜ਼ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਜ਼ਿਕਰਯੋਗ ਹੈ ਕਿ ਪਿਛਲੇ ਕਈ ਦਿਨਾਂ ਦੇ ਵਿੱਚ ਹਰ ਰੋਜ਼ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਅਤੇ ਇਹਨਾਂ ਦੀਆਂ ਘਟਨਾਵਾਂ ਦੀਆਂ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋ ਚੁੱਕੀਆਂ ਨੇ, ਪਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਚੋਰਾਂ ਨੂੰ ਨੱਥ ਨਹੀਂ ਪਾਈ ਗਈ। ਦੱਸ ਦਈਏ ਕਿ ਜਦੋਂ ਹੀ ਇਹਨਾਂ ਚੋਰਾਂ ਦੀ ਸ਼ਿਕਾਇਤ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਸਮੇਤ kapurthala ਪ੍ਰਸ਼ਾਸਨ ਦੇ ਕੋਲੇ ਕੀਤੀ ਗਈ, ਤਾਂ ਉਸ ਤੋਂ ਬਾਅਦ ਚੋਰੀ ਦੀਆਂ ਵਾਰਦਾਤਾਂ ਘਟਣ ਦੀ ਬਜਾਏ ਉਲਟਾ ਹੋਰ ਵੱਧ ਗਈਆਂ।
ਜਿਹੜੇ ਕਿ ਇੱਕ ਲੋਕ ਤੁਹਾਨੂੰ ਇੱਕ ਕੰਪਲੇਂਟ ਵੀ ਦਿੱਤੀ ਗਈ ਹੈ ਮੇਨ ਗੇਟ ਨੂੰ ਲੈ ਕੇ, ਜਿਹੜੀ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਵਾ, ਤਾਂ ਆਏ ਦਿਨ ਵਾਰਦਾਤਾਂ ਕਲੋਨੀ 'ਚ ਵੱਧ ਰਹੀ ਹੈ, ਤਾਂ ਉਹਨੂੰ ਲੈ ਕੇ ਕੀ ਡਿਪਾਰਟਮੈਂਟ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ?
ਹਾਂਜੀ, ਸਾਡੇ ਪਹਿਲਾਂ ਵੀ ਧਿਆਨ ਵਿੱਚ ਲਿਆਂਦਾ ਸੀ ਲੋਕਲ MC madam ਵੱਲੋਂ। ਸਾਡੇ ਕੋਲੋਂ ਗੇਟ ਦੀ ਮੰਗ ਕੀਤੀ ਗਈ ਸੀ, ਪਰੰਤੂ ਅਸੀਂ ਦੱਸ ਦਈਏ ਕਿ ਇੱਥੇ ਪ੍ਰੋਵੀਜ਼ਨ ਹੈ ਨਹੀਂ ਹੈ ਗੇਟ ਲਾਉਣ ਦੀ, ਰੂਲਾਂ ਅਨੁਸਾਰ ਕੋਈ ਵੀ ਵਿਵਸਥਾ ਨਹੀਂ ਹੈ, ਪਰੰਤੂ ਫਿਰ ਵੀ ਅਸੀਂ ਉਹਨਾਂ ਦੇ ਮੰਗ ਅਨੁਸਾਰ, ਉਹਨਾਂ ਦੇ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੀ ਮੰਗ 'ਤੇ ਅਸੀਂ ਵਿਚਾਰ ਕਰਕੇ ਆਪਣਾ ਡਿਸੀਜਨ ਜਲਦੀ ਉਹਨਾਂ ਤੱਕ ਕਨਵੇ ਕਰ ਦੇਵਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜੀਤ ਕੌਰ ਹੈ।
ਹਾਂਜੀ ਮੈਡਮ, ਜਿਹੜੀ ਕਿ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਕੀ ਏਜੰਡੇ ਕੀ ਸੀ ਜਿਹਨੂੰ ਲੈ ਕੇ?
ਇਹ press conference Rajiv Gandhi enclave colony ਨੂੰ ਲੈ ਕੇ ਕੀਤੀ ਗਈ ਹੈ, ਜਿੱਥੇ ਆਏ ਦਿਨ ਚੋਰੀ ਦੀਆਂ, ਲੁੱਟ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਇਸ ਲਈ ਕਾਨਫਰੰਸ ਕੀਤੀ ਜਾ ਰਹੀ ਹੈ।
ਕੀ ਮੈਡਮ, ਕਿੱਦਾਂ ਦੀ ਵਾਰਦਾਤ ਜਿਹੜੇ ਕਿ ਕਲੋਨੀ ਦੇ ਵਿੱਚ ਹੋ ਰਹੀ ਹੈ?
ਕਲੋਨੀ ਦੇ ਵਿੱਚ ਥੋੜ੍ਹੇ ਦਿਨ, ਮਹੀਨਾ ਡੇਢ ਮਹੀਨਾ ਪਹਿਲਾਂ ਸਫਾਰੀ ਗੱਡੀ ਚੋਰੀ ਹੋ ਗਈ ਹੈ। ਕੱਲ੍ਹ ਸਾਡੀ ਕਲੋਨੀ 'ਚੋਂ ਐਕਟਿਵਾ ਸਕੂਟਰ ਚੋਰੀ ਹੋ ਗਿਆ। ਕੱਲ੍ਹ ਸ਼ਾਮੀ 5:45 ਵਜੇ ਤੋਂ 6 ਵਜੇ ਦੇ ਵਿੱਚ ਵਿੱਚ ਸਕੂਟਰ ਚੋਰੀ ਹੋ ਚੁੱਕਾ ਆ। ਸਫਾਰੀ ਗੱਡੀ ਸਾਡੇ ਤੜਕੇ ਸਕੂਲ 'ਚੋਂ, ਤੜਕੇ ਇੱਥੋਂ ਕੀ ਨਾਮ ਕਲੋਨੀ ਦੇ ਵਿੱਚੋਂ ਲੈ ਗਏ ਨੇ। ਇਸ ਤੋਂ ਇਲਾਵਾ ਸਾਈਕਲ ਅਣਗਿਣਤ ਚੋਰੀ ਹੋ ਚੁੱਕੇ ਨੇ। ਜਿਹੜੀਆਂ ਕਲੋਨੀ ਦੇ ਵਿੱਚ ਤਾਰਾਂ ਲੋਕਾਂ ਦੇ ਘਰਾਂ ਦੇ ਵਿੱਚ ਪਈਆਂ, ਉਹ ਕੱਢ ਕੇ ਲੈ ਗਏ। ਏਸੀ ਦੀਆਂ ਤਾਰਾਂ ਕੱਢ ਕੇ ਲੈ ਗਈਆਂ, ਸੀਮੈਂਟ ਚੋਰੀ, ਮਤਲਬ ਇੰਨੀ ਕੁ ਚੋਰੀ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਪੁਲਿਸ ਪ੍ਰਬੰਧ ਇੱਧਰ ਇਸ ਵੱਲ, ਇਸ ਸਾਈਡ 'ਤੇ ਕੋਈ ਕੁਛ ਨਹੀਂ ਹੈ, ਕੋਈ PCR ਵਾਲਾ ਗੇੜਾ ਨਹੀਂ ਮਾਰਦਾ। ਅਸੀਂ DC ਸਾਹਿਬ ਨੂੰ as a chairman, as a DC ਸਾਹਿਬ ਮਿਲ ਚੁੱਕੇ ਹਾਂ ਕਿ ਸਾਡੀ ਇਸ ਕਲੋਨੀ ਦੀ ਸੇਫਟੀ ਦਾ ਕੋਈ ਨਾ ਕੋਈ ਧਿਆਨ ਰੱਖਿਆ ਜਾਵੇ, ਪਰ ਉਹਨਾਂ ਨੇ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਉਹਨਾਂ ਨੂੰ ਅਸੀਂ ਆਪਣੀ ਸੇਫਟੀ ਲਈ ਐਪਲੀਕੇਸ਼ਨ ਦੇਣ ਲਈ ਘੱਟੋ ਘੱਟ 20-25 ਬੰਦੇ ਕਲੋਨੀ ਦੇ ਜਾ ਕੇ ਰਿਕੁਐਸਟ ਕਰਕੇ ਆਏ ਆ। ਅਸੀਂ ਗੇਟ ਲਈ ਬੇਨਤੀ ਕੀਤੀ, ਉਹਨਾਂ ਨੇ ਅੱਜ ਤੱਕ ਸਾਡੀ ਕੋਈ ਬੇਨਤੀ ਪ੍ਰਵਾਨ ਨਹੀਂ ਕੀਤੀ। ਸਾਡੀ ਕਲੋਨੀ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਡੇਲੀ ਵੱਧਦੀਆਂ ਜਾ ਰਹੀਆਂ ਨੇ। ਸਾਨੂੰ ਹੁਣ ਇਸ ਦੇ ਵਿੱਚ ਇਹ ਵੀ ਡਰ ਲੱਗਦਾ ਕਿਸੇ ਨੂੰ ਮਤਲਬ ਕੁੱਟ ਮਾਰ ਕਰਕੇ ਕਿਸੇ ਦਾ ਕੁਛ ਨੁਕਸਾਨ ਨਾ ਕਰ ਜਾਣ।
ਤੇ ਮੈਡਮ, ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਕਿੱਦਾਂ ਨਜ਼ਰ ਆਉਂਦੀ ਹੈ?
ਬਹੁਤ ਬੁਰੀ ਹੈ, ਬਿਲਕੁਲ ਕੋਈ ਉਹਨਾਂ ਵੱਲੋਂ ਕੋਈ ਕਾਰਗੁਜ਼ਾਰੀ ਨਹੀਂ ਕੀਤੀ ਜਾ ਰਹੀ। ਜਦ ਅਸੀਂ ਰਿਪੋਰਟ ਲਿਖਾ ਚੁੱਕੇ ਹਾਂ, ਅਸੀਂ ਹਰ ਕੰਮ DC ਸਾਹਿਬ ਨੂੰ ਮਿਲ ਚੁੱਕੇ ਹਾਂ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਮੈਡਮ, ਐਜ਼ ਏ ਕਾਉਂਸਲਰ ਤੁਸੀਂ ਕਹਿ ਲਓ ਕਿ ਕਿੱਦਾਂ ਦੇਖਦੇ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਵੀ ਤੁਹਾਡੇ ਜਿਹੜੇ ਕਿ?
ਪ੍ਰਸ਼ਾਸਨ ਵੱਲੋਂ ਬਹੁਤ ਲਾਪਰਵਾਹੀ ਕੀਤੀ ਜਾ ਰਹੀ ਹੈ, ਜਨਤਾ ਦੀ ਕੋਈ ਸੇਫਟੀ ਨਹੀਂ ਹੈ। ਮੈਨੂੰ ਐਜ਼ ਏ ਕੌਂਸਲਰ ਮਤਲਬ ਬਹੁਤ ਬੁਰਾ ਲੱਗ ਰਿਹਾ ਕਿ ਮੇਰੀ ਕਲੋਨੀ ਰਾਜੀਵ ਗਾਂਧੀ ਇਨਕਲੇਵ 'ਚ ਚੋਰੀਆਂ ਹੋ ਰਹੀਆਂ ਆ, ਬਹੁਤ ਬੁਰੀ ਗੱਲ ਹੋ ਰਹੀ ਹੈ।
ਤਾਂ ਮੈਡਮ, ਕੋਈ ਉੱਚ ਅਧਿਕਾਰੀਆਂ ਨੂੰ ਕੋਈ ਆਪਣੀ ਕੋਈ ਮੰਗ ਕਰਨਾ ਚਾਹੁੰਦੇ ਹੋ?
ਮੰਗ, ਅਸੀਂ ਆਪਣੀ ਕਲੋਨੀ ਦੀ ਸੇਫਟੀ ਚਾਹੁੰਦੇ ਹਾਂ, ਸਾਡੀ ਗੇਟ ਕਲੋਨੀ ਦੇ ਵਿੱਚ ਗੇਟ ਲਗਵਾਇਆ ਜਾਵੇ। ਅਸੀਂ ਇਹਦੇ ਲਈ ਰਿਕੁਐਸਟ ਵੀ ਕਰ ਚੁੱਕੇ ਹਾਂ ਅਤੇ ਸਾਨੂੰ ਪੂਰੀ ਸੇਫਟੀ ਦਿੱਤੀ ਜਾਏ। ਜਿਹੜੀ PCR ਆ, 2-3 ਟਾਈਮ ਸਾਡੀ ਕਲੋਨੀ 'ਚ ਚੱਕਰ ਲਗਾਵੇ।
ਮੈਡਮ, ਇਸ ਸੰਬੰਧੀ ਕੋਈ ਮੰਗ ਪੱਤਰ ਪਹਿਲਾਂ ਕੋਈ ਪ੍ਰਸ਼ਾਸਨ ਨੂੰ?
ਹਾਂਜੀ, ਅਸੀਂ DC ਸਾਹਿਬ ਨੂੰ ਦੇ ਚੁੱਕੇ ਹਾਂ।
ਤਾਂ ਮੈਡਮ, ਹੁਣ ਕੀ ਆਉਣ ਵਾਲੇ ਟਾਈਮ 'ਤੇ ਜੇ ਤੁਹਾਡੇ ਕੋਈ ਮੰਗਾਂ ਵੱਲ ਧਿਆਨ ਨਾ ਕੀਤਾ ਗਿਆ ਤਾਂ ਕੀ ਸਟੈਪ ਹੋਊਗਾ ਅਗਲਾ?
ਅਸੀਂ ਉਹਦੇ ਲਈ ਫਿਰ ਜੋ ਸਾਡੇ ਵੱਲੋਂ ਕੀਤਾ ਗਿਆ ਅਸੀਂ ਜ਼ਰੂਰ ਕਰਾਂਗੇ। ਅਸੀਂ ਸਾਰੇ ਕਲੋਨੀ ਵਾਲੇ ਇਕੱਠੇ ਹੋ ਕੇ ਫਿਰ ਅਸੀਂ ਧਰਨੇ 'ਤੇ ਬੈਠਾਂਗੇ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਐਡਵੋਕੇਟ ਆਕਾਂਕਸ਼ਾ ਸ਼ਰਮਾ ਹੈ।
ਹਾਂਜੀ ਮੈਡਮ, ਜਿਹੜੀ ਕਿ ਤੁਹਾਡੀ ਜਿਹੜੀ ਐਕਟਿਵਾ ਚੋਰੀ ਹੋਈ ਸੀ ਤਾਂ ਇਹ ਵਾਰਦਾਤ ਕਿੱਦਾਂ ਹੋਈ?
ਇੱਦਾਂ ਸੀਗਾ, ਸ਼ਾਮ ਦਾ ਟਾਈਮ ਸੀਗਾ ਅਤੇ ਆਪਣਾ ਸਾਡੀ ਐਕਟਿਵਾ ਬਾਹਰ ਖੜ੍ਹੀ ਸੀ, ਸਾਡੀ ਦੋ ਐਕਟਿਵਾ ਬਾਹਰ ਖੜ੍ਹੀ ਹੋਈ ਸੀਗੀਆਂ ਅਤੇ ਆਪਣਾ 4:45 ਦੇ ਕਰੀਬ ਆਏ, ਦੋ ਮੁੰਡੇ ਆਏ, ਕਾਫੀ ਛੋਟੀ ਉਮਰ ਦੇ ਸੀਗੇ ਮੁੰਡੇ ਅਤੇ ਆਪਣਾ ਉਹਨਾਂ ਨੇ ਆਪਣੀ ਸਕੂਟੀ ਵਗੈਰਾ ਸਾਡੇ ਧਿਆਨ ਦਿੱਤਾ ਉਹਨਾਂ ਨੇ ਕਿ ਹਾਂ ਵੀ ਦੋ ਸਕੂਟੀਆਂ ਖੜ੍ਹੀਆਂ ਹੈਗੀਆਂ ਅਤੇ ਉਹ ਫਿਰ ਆਏ ਅਤੇ ਉਹਨਾਂ ਨੇ ਪਹਿਲਾਂ ਇੱਕ ਸਾਡੀ ਸਕੂਟੀ ਦੇ ਉੱਪਰ ਬੈਠ ਕੇ ਆਪਣੀ ਚਾਬੀ ਉਹਨਾਂ ਕੋਲ ਕੋਈ ਸੀਗੀ, ਉਹਨਾਂ ਨੇ ਪਹਿਲਾਂ ਆਪਣਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਖੁੱਲ੍ਹੀ। ਨਾਲ ਸਾਡੀ ਇੱਕ ਦੂਸਰੀ ਸਕੂਟੀ ਵੀ ਖੜ੍ਹੀ ਸੀਗੀ, ਉਹ ਨਾਲ ਫਿਰ ਉੱਤੇ ਆਪਣਾ ਬੈਠੇ, ਵਿਦਇਨ 30 ਸੈਕਿੰਡਸ ਦੇ ਵਿੱਚ ਉਹਨਾਂ ਨੇ ਆਪਣਾ ਖੋਲ੍ਹ ਕੇ ਅਤੇ ਆਪਣਾ ਚੱਲਦੇ ਬਣੇ ਫਿਰ।
ਮੈਡਮ, ਜੇ ਆਪਾਂ ਗੱਲ ਕਰੀਏ ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਤੁਸੀਂ ਕੰਪਲੇਂਟ ਦਿੱਤੀ?
ਹਾਂਜੀ, ਅਸੀਂ ਨਾਲ ਹੀ ਉਸ ਤੋਂ ਬਾਅਦ ਸਾਨੂੰ ਆਪਣਾ ਥੋੜ੍ਹੇ ਟਾਈਮ ਤਾਂ ਸਾਨੂੰ ਪਤਾ ਲੱਗ ਗਿਆ ਸਾਡੀ ਸਕੂਟੀ ਚੱਕੀ ਗਈ ਆ ਅਤੇ ਅਸੀਂ ਨਾਲ ਹੀ ਫਿਰ ਆਪਣਾ ਸਿਟੀ ਥਾਣੇ ਆਪਣਾ ਰਿਪੋਰਟ ਲਿਖਾ ਕੇ ਆਏ ਹਾਂ। ਉਹਨਾਂ ਨੇ ਸਾਡੀ ਐਪਲੀਕੇਸ਼ਨ ਲਿਖ ਲਈ ਆ, ਬਟ ਹੁਣ ਤੱਕ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਕਿ ਹਾਂ ਵੀ ਤੁਹਾਡੀ ਲੱਭੀ ਆ, ਨਹੀਂ ਲੱਭੀ ਹੈਗੀ ਆ ਅਤੇ ਪਤਾ ਨਹੀਂ ਹਜੇ ਤੱਕ ਤਾਂ ਕੁਛ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਜਾਂ ਲੱਭੀ ਨਹੀਂ, ਕੀ ਕਰਦੇ ਪਏ ਸਾਨੂੰ ਤਾਂ ਖੁਦ ਨਹੀਂ ਕੁਛ ਪਤਾ।
ਮੈਡਮ, ਐਜ਼ ਏ ਐਡਵੋਕੇਟ ਤੁਸੀਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕਲੋਨੀ ਪੁਲਿਸ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਬੁਰੀ ਹਾਲਤ ਹੈ। ਸਾਡੀ ਸੁਸਾਇਟੀ ਦੇ ਵਿੱਚ ਕਿੰਨੀਆਂ ਚੋਰੀ ਹੋ ਚੁੱਕੀਆਂ, ਹਜੇ ਤੱਕ ਕੋਈ ਨਤੀਜਾ ਨਹੀਂ ਆਇਆ ਹੈਗਾ। ਘੱਟੋ ਘੱਟ ਸਾਨੂੰ 3 ਸਾਲ ਹੋ ਗਏ ਸੁਸਾਇਟੀ 'ਚ ਆਏ ਨੂੰ ਅਤੇ ਕੁਛ ਹੀ ਮਹੀਨਿਆਂ ਦੇ ਵਿੱਚ ਪਹਿਲਾਂ ਕਾਫੀ ਕਿਸੇ ਦੇ ਘਰ ਦੇ ਅੰਦਰ ਵੜ ਕੇ ਉਹਨਾਂ ਦਾ ਸਾਰਾ ਕੁਛ ਸਮਾਨ ਸਮੂਨ ਲੈ ਗਏ ਸੀਗੇ ਅਤੇ ਹੁਣ ਇੱਥੇ ਟਿਊਸ਼ਨ ਪੜ੍ਹਾਉਂਦੇ ਆ, ਸ਼ਰੇਆਮ ਦਿਨ ਦਿਹਾੜੇ ਮੁੰਡੇ ਆਉਂਦੇ ਆ, ਸਕੂਟੀ 'ਤੇ ਆਉਂਦੇ ਆ, ਆਪਣਾ ਸ਼ਰੇਆਮ ਸਾਈਕਲ ਚੱਕ ਕੇ ਆਪਣੇ ਸੈਂਟਰ ਦੇ ਵਿੱਚ ਰੱਖ ਕੇ ਚਲੇ ਜਾਂਦੇ ਆ। ਘੱਟੋ ਘੱਟ 4-5 ਸਾਈਕਲਾਂ ਇੱਦਾਂ ਚੋਰੀ ਹੋ ਚੁੱਕੀਆਂ ਅਤੇ ਇੱਕ ਸਾਡੀ ਇੱਕ ਕਾਫੀ ਵੱਡੀ ਗੱਡੀ ਸੀਗੀ, ਉਹ ਆਰਾਮ ਨਾਲ ਆਪਣਾ ਖੋਲ੍ਹ ਖੁੱਲ੍ਹ ਕੇ ਉਹ ਜਾ ਚੁੱਕੇ ਆ, ਉਹਦਾ ਵੀ ਕੋਈ ਨਹੀਂ ਅਤਾ ਪਤਾ ਹੈਗਾ। ਹੁਣ ਸਾਡੀ ਸਕੂਟੀ ਅਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਈ ਹੈ, ਕੁਛ ਨਹੀਂ ਪਤਾ ਲੱਗਾ ਹੁਣ ਤੱਕ ਕਿਹੜੀ ਚੀਜ਼ ਕਿੱਥੇ ਗਈ ਆ।
ਮੈਡਮ, ਕੋਈ ਇਸ ਸੰਬੰਧੀ ਕੋਈ ਆਪਣੀ ਕੰਪਲੇਂਟ ਕੋਈ ਜਾਂ ਕੋਈ ਹੋਰ?
ਕੰਪਲੇਂਟ ਸਭ ਨੇ ਪਾਈ ਹੈਗੀ ਆ ਅਤੇ ਹੁਣ ਵੀ ਜਿੱਦਾਂ ਸਾਡੇ MC ma'am ਨੇ ਦੱਸਿਆ ਹੈਗਾ ਕਿ DC office ਗਏ ਸੀਗੇ ਅਤੇ ਉਹਨਾਂ ਨੂੰ ਕਿਹਾ ਹੈਗਾ, ਉਹਨਾਂ ਨੇ ਸਪੈਸ਼ਲੀ ਕਿਹਾ ਸੀਗਾ ਕਿ ਹਾਂ ਵੀ ਅਸੀਂ ਇੱਥੇ PCR ਦੀ ਸਾਰੀ ਆਪਣਾ ਸੁਰੱਖਿਆ ਰੱਖਾਂਗੇ, ਸਵੇਰੇ ਵੀ ਰਾਤੀ ਵੀ, ਬਟ ਹੁਣ ਤੱਕ, ਤਦ ਤੋਂ ਲੈ ਕੇ ਹੁਣ ਤੱਕ ਕੋਈ ਵੀ ਨਹੀਂ ਹਜੇ ਤੱਕ ਆਇਆ ਕੋਈ ਸਾਡੇ ਇੱਥੇ। ਸਾਨੂੰ ਕੋਈ ਪੁਲਿਸ ਦਾ ਬੰਦਾ ਕੋਈ ਦਿਖਦਾ ਤੱਕ ਨਹੀਂ ਹੈ ਕਿ ਹਾਂ ਵੀ ਕੋਈ ਆ ਰਿਹਾ ਸੁਸਾਇਟੀ 'ਚ, ਕੋਈ ਚੱਕਰ ਲਗਾ ਰਿਹਾ, ਕੋਈ ਖੜ੍ਹੇ ਆ ਬਾਹਰ, ਇੱਕ ਬੰਦਾ ਸਿੰਗਲ ਪਰਸਨ ਨਹੀਂ ਸਾਨੂੰ ਦਿਖਦਾ ਕੋਈ ਇੱਥੇ।
ਤਾਂ ਮੈਡਮ, ਕੋਈ ਮੰਗ ਕਰਨਾ ਚਾਹੁੰਦੇ ਹੋ ਉੱਚ ਅਧਿਕਾਰੀਆਂ ਨੂੰ?
ਮੰਗ ਸਾਡੀ ਇਹੀ ਆ ਕਿ ਸਾਡਾ ਗੇਟ ਲੱਗਣਾ ਹੈਗਾ ਅਤੇ ਅਸੀਂ ਉਹਦੀ ਮੰਗ ਕੀਤੀ ਵੀ ਹੋਈ ਆ, ਬਟ ਹਜੇ ਤੱਕ ਕੋਈ ਹੱਲ ਨਹੀਂ ਹੈਗਾ ਉਹਦਾ ਕਿ ਹਾਂ ਵੀ ਕੋਈ ਲੱਗ ਜਾਣ। ਬਲਕਿ ਸਾਡੀ ਸੁਸਾਇਟੀ ਵਾਲਿਆਂ ਨੇ ਫੰਡਸ ਵੀ ਇਕੱਠੇ ਕਰਕੇ ਰੱਖੇ ਹੋਏ ਆ ਆਪਣੇ ਗੇਟ ਲਈ। ਅਸੀਂ ਇੱਥੇ ਆਪਣਾ ਇੱਕ ਪਿੱਲਰ ਵੀ ਲਗਾਇਆ ਹੋਇਆ, ਬਟ ਸਾਨੂੰ ਰੋਕਿਆ ਗਿਆ ਹੈਗਾ ਕਿ ਨਹੀਂ, ਤੁਹਾਡਾ ਗੇਟ ਨਹੀਂ ਲੱਗਣਾ ਹੈਗਾ, ਕਿ ਨਹੀਂ, ਤੁਹਾਡਾ ਗੇਟ ਨਹੀਂ ਲੱਗਣਾ ਹੈਗਾ ਇੱਥੇ। ਸਾਡੀ ਮੇਨ ਮੰਗ ਹੀ ਇਹੀ ਹੈਗੀ ਹੈ ਕਿ ਹਾਂ ਵੀ ਸਾਡਾ ਗੇਟ ਲੱਗ ਜੇ, ਸਾਡੀ ਸੁਸਾਇਟੀ ਦੀ ਸੁਰੱਖਿਆ ਹੋ ਜੇ, ਬਸ ਸਾਡੇ ਹੋਰ ਕੋਈ ਮੰਗ ਨਹੀਂ ਹੈਗੀ। ਅਤੇ ਹੁਣ ਸਾਡੀ ਹੈਗੀ ਹੈ ਕਿ ਹੁਣ ਪੁਲਿਸ ਵਾਲੇ ਹੁਣ ਤੱਕ ਕੋਈ ਐਕਸ਼ਨ ਨਹੀਂ ਕਿਸੇ ਨੇ ਲਿੱਤਾ ਹੈਗਾ ਅਤੇ ਅੱਗੇ ਵਾਲੇ ਟਾਈਮ 'ਤੇ ਆ ਕੇ ਸਾਡੀ ਲੇਡੀ, ਸਾਡੇ ਬੱਚੇ ਸਭ ਬੈਠੇ ਹੁੰਦੇ ਆ ਬਾਹਰ, ਕੋਈ ਹੋਰ ਕੋਈ ਵੱਡੀ ਵਾਰਦਾਤ ਹੋ ਜੇ, ਕੋਈ ਕਿਸੇ ਦੇ ਅੰਦਰ ਵੜ ਕੇ ਕੋਈ ਮਾਰ ਕੁੱਟ, ਕਿਸੇ ਦਾ ਮਰਡਰ ਕਰਕੇ ਚੱਲ ਜੇ, ਕੌਣ ਜ਼ਿੰਮੇਵਾਰੀ ਲਏਗਾ ਇਹਦਾ? ਸਾਨੂੰ ਜਵਾਬ ਦਿੱਤਾ ਜਾਏ।
Live Tej channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।